ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਤੁਹਾਨੂੰ ਸ਼ੱਕ ਆ ਵੀ ਇਹਦੇ ਤੇ ਇਹਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਇਹਦੀ ਅਗਲੀ ਕਾਰਵਾਈ ਆ ਫਿਰ ਕਰ ਕੰਮ ਜਾਂਦੀ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ sir royal fashion fashion
Sir, ਕਿੰਨੀ ਕੁ ਬਰਾਮਦਗੀ ਹੋਈ ਹੈ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਠੀਕ ਹੈ, ਵੀ ਇਹ ਸ਼ੱਕੀ ਜਾਪਦਾ ਜੇ, ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ ਵਿੱਚ ਲੈਂਦੀ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ। ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਤੁਹਾਨੂੰ ਸ਼ੱਕ ਆ ਵੀ ਇਹਦੇ ਤੇ ਇਹਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਇਹਦੀ ਅਗਲੀ ਕਾਰਵਾਈ ਆ ਫਿਰ ਕਰ ਕੰਮ ਜਾਂਦੀ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ sir royal fashion fashion
Sir, ਕਿੰਨੀ ਕੁ ਬਰਾਮਦਗੀ ਹੋਈ ਹੈ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਠੀਕ ਹੈ, ਵੀ ਇਹ ਸ਼ੱਕੀ ਜਾਪਦਾ ਜੇ, ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ ਵਿੱਚ ਲੈਂਦੀ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ। ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਤੁਹਾਨੂੰ ਸ਼ੱਕ ਆ ਵੀ ਇਹਦੇ ਤੇ ਇਹਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਇਹਦੀ ਅਗਲੀ ਕਾਰਵਾਈ ਆ ਫਿਰ ਕਰ ਕੰਮ ਜਾਂਦੀ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ sir royal fashion fashion
Sir, ਕਿੰਨੀ ਕੁ ਬਰਾਮਦਗੀ ਹੋਈ ਹੈ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਠੀਕ ਹੈ, ਵੀ ਇਹ ਸ਼ੱਕੀ ਜਾਪਦਾ ਜੇ, ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ ਵਿੱਚ ਲੈਂਦੀ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ। ਮਾਮਲਾ ਇਸ ਤਰ੍ਹਾਂ ਸੀਗਾ ਵੀ ਇੱਕ ਦਿੱਲੀ ਤੋਂ ਆਪਣੇ ਐਡੀਡਾਸ ਦੀ ਕੰਪਨੀ ਦਾ ਜੀਐਮ ਆਇਆ ਸੀਗਾ, ਜਿਨ੍ਹਾਂ ਨੂੰ ਕਿਤੇ ਕੋਈ ਸ਼ਿਕਾਇਤ ਹੋਈ ਸੀ ਵੀ ਇੱਥੇ ਜਿਹੜਾ ਐਡੀਡਾਸ ਦਾ ਮਾਲ ਆ ਉਹ ਡੁਪਲੀਕੇਟ ਵਿਕਦਾ। ਠੀਕ ਹੈ, ਹੁਣ ਤੁਹਾਨੂੰ ਸ਼ੱਕ ਆ ਵੀ ਇਹਦੇ ਤੇ ਇਹਨੂੰ ਵੈਰੀਫਾਈ ਕਰਾਂਗੇ ਆਪਾਂ। ਵੈਰੀਫਾਈ ਕਰਕੇ ਜੇ ਇਹਦੀ ਅਗਲੀ ਕਾਰਵਾਈ ਆ ਫਿਰ ਕਰ ਕੰਮ ਜਾਂਦੀ।
ਸਰ, ਕਿਹੜੀ ਦੁਕਾਨ ਤੇ ਛਾਪਾਮਾਰੀ ਕੀਤੀ ਗਈ?
ਇਹ ਦੁਕਾਨ ਹੈਗੀ ਆ sir royal fashion fashion
Sir, ਕਿੰਨੀ ਕੁ ਬਰਾਮਦਗੀ ਹੋਈ ਹੈ?
ਲਗਭਗ ਬਰਾਮਦਗੀ ਦਾ ਕਾਫੀ ਤੁਸੀਂ ਦੇਖ ਲਿਆ ਵੀਡੀਓ ਦੇ ਵਿੱਚ। ਠੀਕ ਹੈ, ਵੀ ਇਹ ਸ਼ੱਕੀ ਜਾਪਦਾ ਜੇ, ਵੀ ਇਹਨੂੰ ਵੈਰੀਫਾਈ ਕਰਨ ਤੋਂ ਬਾਅਦ ਫਿਰ ਕਾਰਵਾਈ ਅਮਲ ਵਿੱਚ ਲੈਂਦੀ।
ਤੇ ਸਰ, ਇਸ ਮਾਲ ਦੇ ਨਾਲ ਕੀ ਦੁਕਾਨ ਦਾ ਮਾਲਕ ਜਾਂ ਕੋਈ ਕਰਮਚਾਰੀ ਵੀ ਕਾਬੂ ਕੀਤਾ ਗਿਆ ਜੀ?
ਫਿਲਹਾਲ ਨਹੀਂ।
ਤੇ ਅੰਦਾਜ਼ਨ ਕੁਝ ਪਤਾ ਲੱਗਿਆ ਜੀ ਕਿੰਨੀ ਕੁ ਕੀਮਤ ਦਾ ਮਾਲ ਸੀਗਾ?
ਨਹੀਂ, ਕੋਈ ਕੀਮਤ ਦਾ ਪਤਾ ਨਹੀਂ ਲੱਗਿਆ।